ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਕਿ ਜਿਸ ਪਾਣੀ ਨੂੰ ਅਸੀਂ ਰੋਜ਼ ਪੀਂਦੇ ਹਾਂ, ਜੋ ਸਾਡੀ ਪਿਆਸ ਬੁਝਾਉਂਦਾ ਹੈ, ਸਾਡੇ ਜੀਵਨ ਦਾ ਆਧਾਰ ਹੈ, ਉਹੀ ਪਾਣੀ ਕਿਸੇ ਦਾ ਜੀਵਨ ਖਰਾਬ ਵੀ ਕਰ ਸਕਦਾ ਹੈ? ਸੰਗਤ ਜੀ, ਕਹਿੰਦੇ ਹਨ ਕਿ ਜਦੋਂ ਇਨਸਾਨ ਦਾ ਸਬਰ ਟੁੱਟ ਜਾਂਦਾ ਹੈ, ਦੁਸ਼ਮਣ ਹਰ ਹੱਦ ਪਾਰ ਕਰ ਜਾਂਦਾ ਹੈ, ਤਾਂ ਕੁਦਰਤ ਖੁਦ ਰਸਤਾ ਦਿਖਾਉਂਦੀ ਹੈ। ਕੁਦਰਤ ਦਾ ਸਭ ਤੋਂ ਵੱਡਾ ਰਾਜ ਹੈ ਪਾਣੀ। ਸਦੀਆਂ ਤੋਂ ਤਾਂਤਰਿਕ ਦੁਸ਼ਮਣ ਦਾ ਨਾਸ਼ ਕਰਨ ਲਈ ਪਾਣੀ ਦਾ ਇਸਤੇਮਾਲ ਕਰਦੇ ਆਏ ਹਨ, ਕਿਉਂਕਿ ਪਾਣੀ ਸਿਰਫ ਤਰਲ ਨਹੀਂ ਹੈ, ਇਹ ਊਰਜਾ ਦਾ ਭੰਡਾਰ ਹੈ। ਇਸ ਵਿੱਚ ਯਾਦਦਾਸ਼ਤ ਹੁੰਦੀ ਹੈ ਜੋ ਤੁਹਾਡੇ ਬੋਲੇ ਹੋਏ ਸ਼ਬਦ, ਤੁਹਾਡੇ ਮਨ ਦਾ ਗੁੱਸਾ, ਤੁਹਾਡੀ ਆਸਥਾ ਸਭ ਕੁਝ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਉਸੇ ਪਾਣੀ ਨੂੰ ਇੱਕ ਖਾਸ ਤਰੀਕੇ ਨਾਲ ਛੱਡਿਆ ਜਾਂਦਾ ਹੈ ਤਾਂ ਉਹ ਬਿਜਲੀ ਦੀ ਤਰ੍ਹਾਂ ਸਿੱਧੇ ਤੁਹਾਡੇ ਦੁਸ਼ਮਣ ਤੇ ਅਸਰ ਕਰਦਾ ਹੈ। ਸੋਚੋ, ਜੇਕਰ ਤੁਸੀਂ ਸਿਰਫ ਇੱਕ ਗਿਲਾਸ ਪਾਣੀ ਹੱਥ ਵਿੱਚ ਲੈ ਕੇ ਕੁਝ ਖਾਸ ਸ਼ਬਦ ਬੋਲਦੇ ਹੋ ਅਤੇ ਤੁਹਾਡੇ ਸਭ ਤੋਂ ਵੱਡਾ ਦੁਸ਼ਮਣ ਟੁੱਟਣ ਲੱਗੇਗਾ, ਉਸ ਦਾ ਆਤਮ ਵਿਸ਼ਵਾਸ ਬਿਖਰ ਜਾਵੇਗਾ, ਉਸ ਦੀਆਂ ਯੋਜਨਾਵਾਂ ਨਸ਼ਟ ਹੋ ਜਾਣ, ਤਾਂ ਇਹ ਕਿੰਨਾ ਅਦਭੁਤ ਹੋਵੇਗਾ। ਸੰਗਤ ਜੀ, ਅੱਜ ਤੁਹਾਨੂੰ ਅਜਿਹੇ ਹੀ ਉਪਾਅ ਦੇ ਬਾਰੇ ਦੱਸਣ ਜਾ ਰਹੇ ਹਾਂ। ਇਹ ਉਪਾਅ ਇੰਨੇ ਆਸਾਨ ਹਨ, ਕੋਈ ਵੀ ਕਰ ਸਕਦਾ ਹੈ, ਲੇਕਿਨ ਇੰਨੇ ਅਸਰਦਾਰ ਹਨ ਕਿ ਦੁਸ਼ਮਣ ਚਾਹੇ ਕਿੰਨਾ ਵੀ ਚਲਾਕ ਅਤੇ ਤਾਕਤਵਰ ਕਿਉਂ ਨਾ ਹੋਵੇ, ਉਸ ਨੂੰ ਰੋਣਾ ਹੀ ਪਵੇਗਾ। ਜੇਕਰ ਤੁਸੀਂ ਵੀ ਆਪਣੇ ਜੀਵਨ ਤੋਂ ਦੁਸ਼ਮਣ ਨੂੰ ਹਮੇਸ਼ਾ ਲਈ ਦੂਰ ਕਰਨਾ ਚਾਹੁੰਦੇ ਹੋ, ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਕਿਉਂਕਿ ਜੋ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਉਹ ਹੈਰਾਨ ਕਰ ਦੇਣ ਵਾਲੀ ਹੈ ਅਤੇ ਤੁਹਾਡੇ ਦੁਸ਼ਮਣ ਨੂੰ ਹਮੇਸ਼ਾ ਲਈ ਖਤਮ ਕਰ ਦੇਵੇਗੀ। ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਸਿਰਫ ਇੱਕ ਗਿਲਾਸ ਪਾਣੀ ਨੂੰ ਹੱਥ ਵਿੱਚ ਲੈ ਕੇ ਉਸ ਦੇ ਕੁਝ ਖਾਸ ਸ਼ਬਦ ਬੋਲ ਦੇਣ ਨਾਲ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਦੀਆਂ ਰਾਤਾਂ ਦੀ ਨੀਂਦ ਉੱਡ ਸਕਦੀ ਹੈ। ਉਹੀ ਦੁਸ਼ਮਣ ਜੋ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦਾ ਹੈ, ਤੁਹਾਡਾ ਨੁਕਸਾਨ ਕਰਦਾ ਹੈ, ਤੁਹਾਡੀ ਬਦਨਾਮੀ ਫੈਲਾਉਂਦਾ ਹੈ। ਕਹਿੰਦੇ ਹਨ, ਜਦੋਂ ਇਨਸਾਨ ਦੀ ਆਸਥਾ ਤੇ ਊਰਜਾ ਇਕੱਠੇ ਮਿਲਦੇ ਹਨ ਤਾਂ ਪਾਣੀ ਵਰਗਾ ਸਧਾਰਨ ਦਿਖਣ ਵਾਲਾ ਤੱਤ ਵੀ ਜ਼ਹਿਰ ਤੋਂ ਜ਼ਿਆਦਾ ਅਸਰਦਾਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਅਜਿਹਾ ਗੁਪਤ ਉਪਾਅ ਦੱਸਾਂਗੇ ਜਿਸ ਵਿੱਚ ਨਾ ਤੇ ਕਿਸੇ ਮਹਿੰਗੇ ਸਮਾਨ ਦੀ ਜ਼ਰੂਰਤ ਹੈ, ਨਾ ਹੀ ਕਿਸੇ ਲੰਬੇ ਅਨੁਸ਼ਾਸਨ ਦੀ। ਬਸ ਤੁਹਾਡੇ ਹੱਥ ਵਿੱਚ ਹੋਣਾ ਚਾਹੀਦਾ ਹੈ ਇੱਕ ਗਿਲਾਸ ਪਾਣੀ ਅਤੇ ਤੁਹਾਡੇ ਬੁੱਲ੍ਹਾਂ ਤੋਂ ਨਿਕਲੇ ਕੁਝ ਚਮਤਕਾਰੀ ਸ਼ਬਦ।
ਅਤੇ ਜਦੋਂ ਇਹ ਸ਼ਬਦ ਬੋਲੇ ਜਾਂਦੇ ਹਨ ਤਾਂ ਦੁਸ਼ਮਣ ਦੇ ਭਾਗ ਦਾ ਸੂਰਜ ਡੁੱਬ ਜਾਂਦਾ ਹੈ, ਉਹ ਰੋਂਦਾ ਹੈ, ਤੜਫਦਾ ਹੈ। ਜੋ ਦੁਸ਼ਮਣ ਤੁਹਾਡਾ ਮਾੜਾ ਕਰਦਾ ਹੈ, ਤੁਹਾਡੇ ਸਾਹਮਣੇ ਝੁਕ ਕੇ ਮਾਫੀ ਮੰਗਣ ਲਈ ਮਜਬੂਰ ਹੋ ਜਾਂਦਾ ਹੈ। ਸੰਗਤ ਜੀ, ਉਪਾਅ ਜਾਣਨ ਤੋਂ ਪਹਿਲਾਂ ਪਾਣੀ ਦਾ ਰਾਜ ਅਤੇ ਸ਼ਬਦਾਂ ਦੀ ਤਾਕਤ ਸਮਝ ਲੈਂਦੇ ਹਾਂ। ਪੁਰਾਣੇ ਤਾਂਤਰਿਕ ਮੰਨਦੇ ਸਨ ਕਿ ਪਾਣੀ ਸਿਰਫ ਜੀਵਨ ਦਾ ਆਧਾਰ ਨਹੀਂ, ਬਲਕਿ ਸਭ ਤੋਂ ਵੱਡਾ ਊਰਜਾ ਦਾ ਵਾਹਕ ਹੈ। ਪਾਣੀ ਵਿੱਚ ਯਾਦਦਾਸ਼ਤ ਹੁੰਦੀ ਹੈ। ਤੁਹਾਡੇ ਬੋਲੇ ਗਏ ਸ਼ਬਦ, ਤੁਹਾਡੀ ਭਾਵਨਾ, ਤੁਹਾਡੀ ਊਰਜਾ ਪਾਣੀ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਤੁਸੀਂ ਉਸ ਪਾਣੀ ਤੇ ਕੋਈ ਖਾਸ ਮੰਤਰ ਜਾਂ ਸ਼ਬਦ ਬੋਲਦੇ ਹੋ ਤਾਂ ਉਹ ਪਾਣੀ ਸਧਾਰਨ ਨਹੀਂ ਰਹਿੰਦਾ, ਉਹ ਬਣ ਜਾਂਦਾ ਹੈ ਦੁਸ਼ਮਣ ਦਾ ਨਾਸ ਕਰਨ ਵਾਲਾ ਅੰਮ੍ਰਿਤ। ਜਾਂ ਇਸੇ ਤਰ੍ਹਾਂ ਬ੍ਰਹਿਮੰਡ ਦਾ ਹਰ ਕਣ ਆਵਾਜ਼ ਨਾਲ ਪ੍ਰਭਾਵਿਤ ਹੁੰਦਾ ਹੈ। ਜਦੋਂ ਤੁਸੀਂ ਗੁੱਸੇ, ਬਦਲੇ ਅਤੇ ਆਸਥਾ ਨਾਲ ਭਰੇ ਸ਼ਬਦ ਪਾਣੀ ਤੇ ਬੋਲਦੇ ਹੋ ਤਾਂ ਉਹ ਸਿੱਧੇ ਦੁਸ਼ਮਣ ਦੀ ਆਤਮਾ ਤੱਕ ਪਹੁੰਚਦੇ ਹਨ। ਸੰਗਤ ਜੀ, ਇਹ ਸ਼ਕਤੀ ਅਜਿਹੀ ਹੈ ਜਿਸ ਨੂੰ ਸਮਝਣਾ ਮੁਸ਼ਕਲ ਹੈ, ਪਰ ਅਨੁਭਵ ਕਰਨਾ ਆਸਾਨ ਹੈ। ਅੱਜ ਤੁਹਾਨੂੰ ਪਾਣੀ ਨਾਲ ਜੁੜੇ ਦੋ ਜ਼ਰੂਰੀ ਉਪਾਅ ਦੱਸਣ ਵਾਲੇ ਹਾਂ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਦੁਸ਼ਮਣ ਖੁਦ ਪਾਣੀ ਮੰਗੇਗਾ। ਦੁਸ਼ਮਣ ਤੁਹਾਡੇ ਨਾਲ ਦੁਸ਼ਮਣੀ ਕਰਨਾ ਭੁੱਲ ਜਾਵੇਗਾ। ਇੰਨਾ ਜ਼ਬਰਦਸਤ ਇਹ ਉਪਾਅ ਹੈ। ਤਾਂ ਆਓ ਜਾਣਦੇ ਹਾਂ ਪਹਿਲਾ ਉਪਾਅ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ, ਉਪਾਅ ਦੀ ਗੱਲ ਕਰੀਏ ਉਸ ਤੋਂ ਪਹਿਲਾਂ, ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਹਾਈਪ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਪਾਣੀ ਦੇ ਜ਼ਰੂਰੀ ਉਪਾਅ ਜਾਣ ਲੈਂਦੇ ਹਾਂ। ਇਹ ਬਹੁਤ ਹੀ ਜ਼ਬਰਦਸਤ, ਬਹੁਤ ਹੀ ਸ਼ਾਨਦਾਰ ਉਪਾਅ ਹਨ, ਬਹੁਤ ਹੀ ਸਰਲ ਤੇ ਸਹੀ ਹਨ। ਇਸ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਜਿਹਾ ਤੰਤਰ ਮੰਤਰ ਨਹੀਂ ਦੱਸਣ ਵਾਲੇ ਜਿਸ ਨਾਲ ਕਿ ਇਹ ਉਪਾਅ ਕਰਨ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਵੇ। ਸੰਗਤ ਜੀ, ਬਹੁਤ ਹੀ ਸਰਲ ਉਪਾਅ ਹਨ। ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਪਿੱਛੇ ਪੈ ਗਏ ਹਨ, ਤੁਹਾਨੂੰ ਚਾਰੇ ਪਾਸਿਓਂ ਘੇਰ ਲਿਆ ਹੈ, ਤੁਹਾਡੇ ਦੁਸ਼ਮਣ ਤੁਹਾਨੂੰ ਪੂਰੀ ਤਰ੍ਹਾਂ ਨਾਲ ਬਰਬਾਦ ਕਰਨਾ ਚਾਹੁੰਦੇ ਹਨ, ਜੇਕਰ ਤੁਸੀਂ ਆਪਣੇ ਦੁਸ਼ਮਣ ਨਾਮ ਦੀ ਬਿਮਾਰੀ ਨੂੰ ਆਪਣੇ ਜੀਵਨ ਤੋਂ ਖਤਮ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਮੇਰੇ ਜੀਵਨ ਵਿੱਚ ਕੋਈ ਵੀ ਦੁਸ਼ਮਣ ਨਾ ਰਹੇ, ਕਿਉਂਕਿ ਸੰਗਤ ਜੀ, ਦੁਸ਼ਮਣ ਕੀ ਹੁੰਦਾ ਹੈ ਕਿ ਈਰਖਾ ਦੇ ਕਾਰਨ ਤੁਹਾਡੇ ਜੀਵਨ ਵਿੱਚ ਰੁਕਾਵਟਾਂ ਪਾਉਂਦਾ ਹੈ ਅਤੇ ਤੁਸੀਂ ਕੋਈ ਵੀ ਕੰਮ ਜੋ ਕਰਨ ਅਤੇ ਤੁਸੀਂ ਕੋਈ ਵੀ ਕੰਮ ਜੋ ਕਰਨ ਜਾਂਦੇ ਹੋ ਤਾਂ ਉਹ ਕੰਮ ਤੁਹਾਡਾ ਸਫਲ ਨਹੀਂ ਹੋ ਪਾਉਂਦਾ। ਤੁਹਾਡੇ ਦੁਸ਼ਮਣ ਤੁਹਾਡੀ ਤਰੱਕੀ ਅਤੇ ਤੁਹਾਡੀ ਦੌਲਤ ਨੂੰ ਦੇਖ ਕੇ ਸੜਨ ਲੱਗਦੇ ਹਨ, ਜਿਸ ਵਜ੍ਹਾ ਨਾਲ ਦੁਸ਼ਮਣ ਤੁਹਾਡੇ ਜੀਵਨ ਵਿੱਚ ਵੱਡੀ ਮੁਸੀਬਤ ਅਤੇ ਵੱਡੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਹਨ, ਜਿਸ ਨਾਲ ਕਿ ਤੁਹਾਡਾ ਕੋਈ ਵੀ ਕੰਮ ਸਫਲ ਨਹੀਂ ਹੁੰਦਾ। ਇਸ ਉਪਾਅ ਨੂੰ ਕਰਨ ਨਾਲ ਦੁਸ਼ਮਣ ਨਾਮ ਦੀ ਬਿਮਾਰੀ ਹੀ ਤੁਹਾਡੇ ਜੀਵਨ ਤੋਂ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਵੇਗੀ। ਜੇਕਰ ਤੁਸੀਂ ਇਹ ਜਲ ਵਾਲਾ ਉਪਾਅ ਕਰ ਲਵੋਗੇ ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਲ ਜਾਣੀ ਪਾਣੀ ਜਿਸ ਨੂੰ ਅਸੀਂ ਪੀਂਦੇ ਹਾਂ, ਉਸ ਦਾ ਇਸਤੇਮਾਲ ਕਰਨਾ ਰੋਜ਼ਾਨਾ ਪਵੇਗਾ। ਸੰਗਤ ਜੀ, ਪਾਣੀ ਦੇ ਨਾਲ ਨਾਲ ਕੁਝ ਅਜਿਹੀਆਂ ਚੀਜ਼ਾਂ ਵੀ ਹਨ ਜਿਨ੍ਹਾਂ ਦਾ ਇੱਥੇ ਤੁਹਾਨੂੰ ਇਸਤੇਮਾਲ ਕਰਨਾ ਪਵੇਗਾ, ਤਾਂ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖਣਾ। ਇਹ ਉਪਾਅ YouTube ਤੇ ਅੱਜ ਤੱਕ ਕਿਸੇ ਨੇ ਵੀ ਨਹੀਂ ਦੱਸਿਆ ਅਤੇ ਇਹ ਉਪਾਅ ਬਹੁਤ ਹੀ ਜ਼ਬਰਦਸਤ ਅਤੇ ਦੁਰਲੱਭ ਹੈ। ਆਫਲਾਈਨ ਤਾਂ ਫਿਰ ਵੀ ਲੋਕ ਦੱਸ ਦਿੰਦੇ ਹਨ, ਲੇਕਿਨ ਲੇਕਿਨ ਸੰਗਤ ਜੀ, YouTube ਤੇ ਕੋਈ ਵੀ ਨਹੀਂ ਦੱਸ ਰਿਹਾ। ਇਸ ਵਜ੍ਹਾ ਨਾਲ ਮੈਂ ਤੁਹਾਨੂੰ ਇਹ ਵਾਲਾ ਉਪਾਅ ਦੱਸਣ ਜਾ ਰਹੀ ਹਾਂ। ਬਹੁਤ ਹੀ ਸ਼ਾਨਦਾਰ ਉਪਾਅ ਹੈ ਜਿਸ ਨਾਲ ਤੁਹਾਡੇ ਸਾਰੇ ਦੁਸ਼ਮਣ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਣਗੇ, ਬਰਬਾਦ ਹੋ ਜਾਣਗੇ। ਤਾਂ ਬਹੁਤ ਹੀ ਧਿਆਨ ਨਾਲ ਇਸ ਉਪਾਅ ਨੂੰ ਸੁਣਿਓ ਤਾਂ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਸਕੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਮੱਗਰੀ ਦੱਸ ਦਿੰਦੇ ਹਾਂ ਕਿ ਕਿਹੜੀ-ਕਿਹੜੀ ਸਮੱਗਰੀ ਤੁਹਾਨੂੰ ਇਸ ਵਿੱਚ ਇਸਤੇਮਾਲ ਕਰਨੀ ਹੈ। ਸਮੱਗਰੀ ਬਿਲਕੁਲ ਛੋਟੀ ਜਿਹੀ ਹੈ ਸੰਗਤ ਜੀ, ਜੋ ਤੁਹਾਨੂੰ ਆਪਣੇ ਘਰੇ ਹੀ ਮਿਲ ਜਾਵੇਗੀ। ਜਿਵੇਂ ਕਾਲੀ ਮਿਰਚ ਦੇ ਦੋ ਦਾਣੇ, ਜਿਵੇਂ ਕਾਲੀ ਮਿਰਚ ਦੇ ਦੋ ਦਾਣੇ ਤੁਹਾਨੂੰ ਲੈਣੇ ਹਨ, ਦੋ ਲੌਂਗ ਤੁਹਾਨੂੰ ਲੈਣੇ ਹਨ, ਪਰ ਧਿਆਨ ਦੇਣਾ ਕਿ ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਹਨ ਅਤੇ ਕਾਲੀ ਮਿਰਚ ਸਾਬਤ ਲੈਣੀ ਹੈ, ਯਾਨੀ ਕਿ ਦੋ ਲੌਂਗ ਅਤੇ ਦੋ ਹੀ ਕਾਲੀ ਮਿਰਚ ਤੁਹਾਨੂੰ ਲੈਣੀ ਹੈ, ਪਰ ਦੋਵੇਂ ਟੁੱਟੀਆਂ ਹੋਈਆਂ ਨਹੀਂ ਲੈਣੀਆਂ ਹਨ, ਬਿਲਕੁਲ ਤਾਜ਼ੀ ਅਤੇ ਸਾਬਤ ਲੈਣੀ ਹੈ। ਉਸ ਤੋਂ ਬਾਅਦ ਉਸ ਉਸ ਤੋਂ ਬਾਅਦ ਸੰਗਤ ਜੀ, ਤੁਹਾਨੂੰ ਲੈਣਾ ਹੈ ਇੱਕ ਛੋਟੇ ਜਿਹੇ ਕਪੂਰ ਦਾ ਟੁਕੜਾ। ਕਪੂਰ ਦੇ ਟੁਕੜੇ ਬਾਰੇ ਹਮੇਸ਼ਾ ਅਜਿਹੇ ਉਪਾਅ ਦੱਸਦੇ ਹਾਂ ਜਿਨ੍ਹਾਂ ਵਿੱਚ ਕਪੂਰ ਨੂੰ ਜਲਾਉਣਾ ਹੁੰਦਾ ਹੈ, ਲੇਕਿਨ ਸੰਗਤ ਜੀ, ਇਸ ਵੇਲੇ ਉਪਾਅ ਵਿੱਚ ਤੁਹਾਨੂੰ ਕਪੂਰ ਜਲਾਉਣਾ ਨਹੀਂ ਹੈ। ਇਸ ਵਿੱਚ ਤੁਹਾਨੂੰ ਬਸ ਇੱਕ ਬਹੁਤ ਛੋਟਾ ਜਿਹਾ ਜਿਵੇਂ ਮੂੰਗ ਜਾਂ ਜਵਾਰ ਦੇ ਦਾਣੇ ਜਵਾਰ ਦੇ ਦਾਣੇ ਬਰਾਬਰ ਦਾ ਕਪੂਰ ਦਾ ਟੁਕੜਾ ਲੈਣਾ ਹੈ। ਤਾਂ ਸੰਗਤ ਜੀ, ਥੋੜ੍ਹਾ ਜਿਹਾ ਕਪੂਰ, ਦੋ ਲੌਂਗ ਅਤੇ ਦੋ ਕਾਲੀ ਮਿਰਚ ਦੇ ਦਾਣੇ ਇੱਕ ਕਟੋਰੀ ਜਾਂ ਪਲੇਟ ਵਿੱਚ ਇਕੱਠੇ ਕਰ ਲਓ ਅਤੇ ਫਿਰ ਇਸ ਉਪਾਅ ਲਈ ਤਿਆਰ ਹੋ ਜਾਓ। ਸੰਗਤ ਜੀ, ਤੁਹਾਨੂੰ ਕੀ ਕਰਨਾ ਹੈ ਕਿ ਪਰਿਵਾਰ ਵਿੱਚ ਇਸ ਉਪਾਅ ਬਾਰੇ ਤੁਹਾਨੂੰ ਕਿਸੇ ਨੂੰ ਨਹੀਂ ਦੱਸਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਤੁਹਾਡੇ ਪਰਿਵਾਰ ਦੇ ਕਿਸੇ ਅਜਿਹੇ ਮੈਂਬਰ ਦੇ ਪਿੱਛੇ ਪਿਆ ਹੈ ਜੋ ਪਹਿਲਾਂ ਬਹੁਤ ਚੰਗਾ ਸੀ ਲੇਕਿਨ ਹੁਣ ਬਹੁਤ ਦੁਖੀ ਹੈ, ਜਿਵੇਂ ਉਸਦੀ ਨੌਕਰੀ ਜਾਂ ਕੰਮ ਛੁੱਟ ਗਿਆ ਹੈ, ਜਾਂ ਉਸਦਾ ਕੋਈ ਐਕਸੀਡੈਂਟ ਹੋ ਗਿਆ ਹੈ, ਜਾਂ ਉਹ ਬਹੁਤ ਪਰੇਸ਼ਾਨ ਹੈ, ਜਾਂ ਇੱਕਦਮ ਤੋਂ ਪਾਗਲ ਹੋ ਗਿਆ ਹੈ, ਜਾਂ ਘਰ ਵਿੱਚ ਚੀਕਣ ਅਤੇ ਲੜਾਈ ਝਗੜੇ ਕਰਨ ਲੱਗਾ ਹੈ। ਤਾਂ ਸੰਗਤ ਜੀ, ਇਹ ਸਭ ਕਿਸੇ ਦੇ ਦੁਆਰਾ ਕੀਤਾ ਕਰਾਇਆ ਹੋ ਸਕਦਾ ਹੈ। ਲੋਕ ਤੁਹਾਡੇ ਤੋਂ ਸੜਦੇ ਹਨ, ਈਰਖਾ ਕਰਦੇ ਹਨ। ਈਰਖਾ ਦੇ ਕਾਰਨ ਹੀ ਤੁਹਾਡੇ ਤੇ ਇਸ ਤਰ੍ਹਾਂ ਦੇ ਜਾਦੂ ਟੂਣੇ ਕਰਵਾਉਂਦੇ ਹਨ, ਜਿਸ ਦੇ ਕਾਰਨ ਤੁਹਾਡੇ ਕੰਮ ਵਿੱਚ ਰੁਕਾਵਟਾਂ ਆਉਂਦੀਆਂ ਹਨ ਅਤੇ ਉਹ ਸਫਲ ਨਹੀਂ ਹੋ ਪਾਉਂਦਾ। ਜਾਂ ਫਿਰ ਤੁਹਾਡਾ ਕੋਈ ਅਜਿਹਾ ਦੁਸ਼ਮਣ ਹੋਵੇ ਜੋ ਸਾਹਮਣੇ ਤੋਂ ਆ ਕੇ ਤੁਹਾਡੇ ਨਾਲ ਲੜਾਈ ਝਗੜੇ ਕਰਦਾ ਹੋਵੇ। ਸੰਗਤ ਜੀ, ਇਹ ਸਾਰੀਆਂ ਪਰੇਸ਼ਾਨੀਆਂ ਉਹਨਾਂ ਦੁਸ਼ਮਣਾਂ ਦੇ ਕਾਰਨ ਆਉਂਦੀਆਂ ਹਨ ਜੋ ਤੁਹਾਡੇ ਜੀਵਨ ਵਿੱਚ ਬਹੁਤ ਮੁਸ਼ਕਲਾਂ ਪੈਦਾ ਕਰਦੇ ਹਨ। ਜੇਕਰ ਤੁਸੀਂ ਉਹਨਾਂ ਤੇ ਧਿਆਨ ਨਹੀਂ ਦਿੰਦੇ ਜਾਂ ਕੋਈ ਉਪਾਅ ਨਹੀਂ ਕਰਦੇ ਤਾਂ ਉਹ ਹੋਰ ਵੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹਨ। ਹੁਣ ਸੰਗਤ ਜੀ, ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਇਹ ਉਪਾਅ ਬਹੁਤ ਹੀ ਸ਼ਕਤੀਸ਼ਾਲੀ ਹੈ, ਅਸਰਦਾਰ ਹੈ, ਜੋ ਪੁਰਾਣੇ ਸਮੇਂ ਵਿੱਚ ਰਾਜਾ ਮਹਾਰਾਜਾ ਆਪਣੇ ਰਾਜ ਪੁਰੋਹਿਤਾਂ ਜਾਂ ਰਾਜਗੁਰੂਆਂ ਦੇ ਕਹਿਣ ਤੇ ਕਰਿਆ ਕਰਦੇ ਸਨ। ਹੁਣ ਤੁਹਾਨੂੰ ਇਸ ਨੂੰ ਕਿਵੇਂ ਕਰਨਾ ਹੈ, ਧਿਆਨ ਨਾਲ ਜ਼ਰੂਰ ਸੁਣੋ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੀ ਦਿਸ਼ਾ ਉੱਤਰ ਹੋਣੀ ਚਾਹੀਦੀ ਹੈ, ਜਾਣੀ ਤੁਸੀਂ ਜਿਸ ਦਿਸ਼ਾ ਵਿੱਚ ਖੜ੍ਹੇ ਹੋ ਕੇ ਇਹ ਉਪਾਅ ਕਰੋਗੇ ਉਹ ਉੱਤਰ ਦਿਸ਼ਾ ਹੋਵੇਗੀ ਅਤੇ ਤੁਹਾਡਾ ਮੂੰਹ ਵੀ ਉੱਤਰ ਵੱਲ ਹੋਣਾ ਚਾਹੀਦਾ ਹੈ। ਹੁਣ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਤੁਹਾਨੂੰ ਆਪਣੀ ਹਥੇਲੀ ਵਿੱਚ, ਜਾਣੀ ਸਿੱਧੇ ਹੱਥ ਦੀ ਹਥੇਲੀ ਵਿੱਚ ਥੋੜ੍ਹਾ ਜਿਹਾ ਪਾਣੀ ਲੈਣਾ ਹੈ, ਜਿਵੇਂ ਕਿ ਜਿੰਨਾ ਤੁਹਾਡੇ ਹੱਥ ਤੇ ਸਮਾ ਸਕੇ ਉਸੇ ਤਰ੍ਹਾਂ ਹਥੇਲੀ ਬਣਾਉਣੀ ਹੈ। ਆਪਣੀ ਹਥੇਲੀ ਵਿੱਚ ਪਾਣੀ ਭਰ ਲੈਣਾ ਹੈ। ਧਿਆਨ ਰਹੇ, ਪਾਣੀ ਦੀਆਂ ਬੂੰਦਾਂ ਹੇਠਾਂ ਨਹੀਂ ਡਿੱਗਣੀਆਂ ਚਾਹੀਦੀਆਂ। ਤੁਹਾਨੂੰ ਆਪਣੀ ਹਥੇਲੀ ਇਸ ਤਰ੍ਹਾਂ ਨਾਲ ਬਣਾਉਣੀ ਹੈ ਕਿ ਪਾਣੀ ਹੇਠਾਂ ਨਾ ਟਪਕੇ। ਹੁਣ ਆਪਣੇ ਖੱਬੇ ਹੱਥ ਨਾਲ ਸਭ ਤੋਂ ਪਹਿਲਾਂ ਇੱਕ ਲੌਂਗ ਇਸ ਪਾਣੀ ਵਿੱਚ ਪਾ ਦਿਓ। ਉਸ ਤੋਂ ਬਾਅਦ ਤੁਸੀਂ ਦੂਜੀ ਲੌਂਗ ਵੀ ਇਸ ਵਿੱਚ ਪਾ ਦਿਓ। ਫਿਰ ਤੁਸੀਂ ਦੋ ਕਾਲੀ ਮਿਰਚ ਲਈ ਸੀ, ਉਹਨਾਂ ਨੂੰ ਵੀ ਇਸ ਵਿੱਚ ਪਾ ਦਿਓ। ਹੁਣ ਅਖੀਰ ਵਿੱਚ ਇੱਕ ਛੋਟਾ ਜਿਹਾ ਕਪੂਰ ਦਾ ਛੋਟਾ ਜਿਹਾ ਕਪੂਰ ਦਾ ਟੁਕੜਾ ਵੀ ਆਪਣੀ ਹਥੇਲੀ ਵਿੱਚ ਰੱਖ ਲਓ। ਹੁਣ ਇਹ ਚਾਰੇ ਚੀਜ਼ਾਂ ਇਸ ਵਿੱਚ ਪਾ ਹੁਣ ਇਹ ਚਾਰੇ ਚੀਜ਼ਾਂ ਇਸ ਵਿੱਚ ਪੈ ਗਈਆਂ ਹਨ, ਦੋ ਲੌਂਗ, ਦੋ ਕਾਲੀ ਮਿਰਚ ਅਤੇ ਛੋਟਾ ਜਿਹਾ ਕਪੂਰ ਦਾ ਟੁਕੜਾ। ਧਿਆਨ ਰੱਖਣਾ, ਹਥੇਲੀ ਵਿੱਚ ਪਹਿਲਾਂ ਤੋਂ ਪਾਣੀ ਹੈ, ਇਸ ਦੇ ਉੱਪਰ ਇਹ ਤਿੰਨੋਂ ਚੀਜ਼ਾਂ ਪਾਉਣੀਆਂ ਹਨ। ਹੁਣ ਇਸ ਹਥੇਲੀ ਨੂੰ ਅਜਿਹੀ ਹੀ ਰੱਖ ਕੇ ਤੁਹਾਨੂੰ ਅੱਖਾਂ ਬੰਦ ਕਰਨੀਆਂ ਹਨ ਅਤੇ ਆਪਣੇ ਦੁਸ਼ਮਣ ਬਾਰੇ ਸੋਚਣਾ ਹੈ। ਦੁਸ਼ਮਣ ਦਾ ਚਿਹਰਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਣਾ ਚਾਹੀਦਾ ਹੈ। ਦਸ ਤੋਂ ਪੰਦਰਾਂ ਸੈਕਿੰਡ ਲਈ ਅੱਖਾਂ ਬੰਦ ਕਰਕੇ ਆਪਣੇ ਦੁਸ਼ਮਣ ਨੂੰ ਯਾਦ ਕਰੋ। ਜੇਕਰ ਤੁਹਾਡਾ ਕੋਈ ਗੁਪਤ ਦੁਸ਼ਮਣ ਹੈ ਜਿਸ ਨੂੰ ਤੁਸੀਂ ਪਛਾਣਦੇ ਨਹੀਂ, ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਤੇ ਕਿਸ ਨੇ ਕੀਤਾ ਹੈ, ਤਾਂ ਤੁਸੀਂ ਤੁਹਾਨੂੰ ਇਹ ਸਭ ਨਹੀਂ ਪਤਾ, ਤਾਂ ਤੁਸੀਂ ਅੱਖ ਬੰਦ ਕਰਕੇ ਆਪਣੇ ਗੁਪਤ ਦੁਸ਼ਮਣ ਬਾਰੇ ਸੋਚੋ। ਅੱਖ ਬੰਦ ਕਰਕੇ ਤੁਸੀਂ ਬਸ ਦੁਸ਼ਮਣ ਬਾਰੇ ਸੋਚਦੇ ਰਹੋ ਅਤੇ ਇਸ ਨੂੰ ਦਸ ਤੋਂ ਪੰਦਰਾਂ ਸੈਕਿੰਡ ਤੱਕ ਹਥੇਲੀ ਦਾ ਪਾਣੀ ਬਿਲਕੁਲ ਨਹੀਂ ਟਪਕਣਾ ਚਾਹੀਦਾ। ਹਥੇਲੀ ਨੂੰ ਤੁਹਾਨੂੰ ਅਜਿਹੇ ਹੀ ਕੱਸ ਕੇ ਫੜਨਾ ਹੈ। ਇਹਨਾਂ ਸੋਚਣ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਗੁਪਤ ਦੁਸ਼ਮਣ ਹਨ, ਤਾਂ ਤੁਹਾਨੂੰ ਆਪਣੇ ਨਾਲ ਹੋਈਆਂ ਬੁਰਾ ਹੋਈਆਂ ਬੁਰੀਆਂ ਘਟਨਾਵਾਂ ਨੂੰ ਯਾਦ ਕਰਨਾ ਹੈ, ਜਿਵੇਂ ਕੋਈ ਅਜਿਹੀ ਮੰਦਭਾਗੀ ਘਟਨਾ ਜੋ ਤੁਹਾਡੇ ਨਾਲ ਨਹੀਂ ਹੋਣੀ ਚਾਹੀਦੀ ਸੀ ਲੇਕਿਨ ਫਿਰ ਵੀ ਹੋ ਗਈ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਤੁਹਾਨੂੰ ਯਾਦ ਕਰਨਾ ਹੈ। ਇਹਨਾਂ ਘਟਨਾਵਾਂ ਨੂੰ ਯਾਦ ਕਰਨ ਤੋਂ ਬਾਅਦ ਤੁਹਾਨੂੰ ਅੱਖਾਂ ਖੋਲ੍ਹਣੀਆਂ ਹਨ। ਅੱਖਾਂ ਖੋਲ੍ਹਣ ਤੋਂ ਬਾਅਦ ਇਹ ਪਾਣੀ, ਲੌਂਗ, ਕਾਲੀ ਮਿਰਚ, ਕਪੂਰ ਇੱਕ ਕਟੋਰੀ ਵਿੱਚ ਲੈ ਲਓ। ਕਟੋਰੀ ਵਿੱਚ ਰੱਖਣ ਤੇ ਪਾਣੀ ਦੇ ਨਾਲ ਲੌਂਗ ਅਤੇ ਕਾਲੀ ਮਿਰਚ ਵੀ ਆ ਜਾਣਗੇ, ਲੇਕਿਨ ਕਪੂਰ ਪਾਣੀ ਵਿੱਚ ਘੁਲ ਜਾਵੇਗਾ। ਹੁਣ ਸੰਗਤ ਜੀ, ਇਸ ਕਟੋਰੀ ਦਾ ਤੁਹਾਨੂੰ ਕੀ ਕਰਨਾ ਹੈ? ਇਸ ਕਟੋਰੀ ਵਿੱਚ ਉਸ ਦੁਸ਼ਮਣ ਦੀ ਸਾਰੀ ਤਾਕਤ ਆ ਜਾਵੇਗੀ। ਇਹ ਕਾਲੀ ਮਿਰਚ, ਲੌਂਗ, ਕਪੂਰ ਉਸ ਵਿਅਕਤੀ ਦੀ ਸ਼ਕਤੀ ਖਿੱਚ ਕੇ ਇਸ ਪਾਣੀ ਵਿੱਚ ਲੈ ਆਉਂਦੇ ਹਨ। ਤੇ ਹੁਣ ਤੁਹਾਨੂੰ ਇਹ ਲੌਂਗ ਅਤੇ ਕਾਲੀ ਮਿਰਚ ਸੁਕਾ ਲੈਣੀਆਂ ਹਨ। ਤੁਸੀਂ ਚਾਹੋ ਤਾਂ ਇਹਨਾਂ ਨੂੰ ਗੰਦੇ ਨਾਲੇ ਵਿੱਚ ਜਾਂ ਗੰਦੀ ਜਗ੍ਹਾ ਤੇ ਸੁੱਟ ਦਿਓ, ਜਿਵੇਂ ਹੈ ਉਵੇਂ ਹੀ ਸੁੱਟ ਦਿਓ, ਲੇਕਿਨ ਜੇਕਰ ਤੁਸੀਂ ਇਹਨਾਂ ਨੂੰ ਜਲਾ ਦਿਓ ਤਾਂ ਜ਼ਿਆਦਾ ਚੰਗਾ ਰਹੇਗਾ। ਇਹਨਾਂ ਨੂੰ ਪਾਣੀ ਤੋਂ ਵੱਖ ਕਰਕੇ ਪਾਣੀ ਨੂੰ ਤੁਸੀਂ ਟੋਇਲਟ ਵਿੱਚ ਜਾਂ ਕਿਤੇ ਵੀ ਸੁੱਟ ਸਕਦੇ ਹੋ। ਸੁਕਾ ਲਓ, ਸੁਕਾ ਕੇ ਇਹਨਾਂ ਨੂੰ ਜਲਾ ਦਿਓ ਤੇ ਜਲਾਉਣ ਤੋਂ ਬਾਅਦ ਇਹਨਾਂ ਨੂੰ ਸਵਾਹ ਨੂੰ ਆਪਣੀ ਛੱਤ ਤੇ ਜਾਂ ਘਰ ਦੇ ਬਾਹਰ ਜਾ ਕੇ ਹਵਾ ਵਿੱਚ ਉਡਾ ਦਿਓ। ਸੰਗਤ ਜੀ, ਯਕੀਨ ਮੰਨੋ, ਤੁਹਾਡਾ ਦੁਸ਼ਮਣ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਵੇਗਾ ਕਿ ਉਹ ਕੁੱਤੇ ਦੀ ਤਰ੍ਹਾਂ ਭਟਕਦਾ ਨਜ਼ਰ ਆਵੇਗਾ ਤੇ ਪੂਰੀ ਤਰ੍ਹਾਂ ਨਾਲ ਤੁਹਾਡਾ ਗੁਲਾਮ ਵੀ ਬਣ ਸਕਦਾ ਹੈ। ਉਹ ਦੁਸ਼ਮਣ ਤੁਹਾਡੇ ਸਾਹਮਣੇ ਬਹੁਤ ਗਿੜਗੜਾਏਗਾ, ਕਿਉਂਕਿ ਉਸਦੇ ਪਰਿਵਾਰ ਵਿੱਚ ਇੰਨੀਆਂ ਜ਼ਿਆਦਾ ਪਰੇਸ਼ਾਨੀਆਂ ਆ ਜਾਣਗੀਆਂ ਕਿ ਉਹ ਤੁਹਾਡੇ ਤੇ ਜਾਦੂ ਟੂਣਾ ਕਰਨ ਦੀ ਸੋਚੇਗਾ ਵੀ ਨਹੀਂ, ਤੁਹਾਡੇ ਨਾਲ ਲੜੇਗਾ ਤੱਕ ਨਹੀਂ। ਲੜਨ ਦੀ ਸੋਚੇਗਾ ਤਾਂ ਉਸਦੇ ਜੀਵਨ ਵਿੱਚ ਬਹੁਤ ਮੁਸ਼ਕਲਾਂ ਆ ਜਾਣਗੀਆਂ। ਤਾਂ ਸੰਗਤ ਜੀ, ਇਹ ਬਹੁਤ ਹੀ ਜ਼ਬਰਦਸਤ ਤੇ ਸ਼ਾਨਦਾਰ ਉਪਾਅ ਹੈ, ਇਸ ਨੂੰ ਜ਼ਰੂਰ ਕਰਿਓ। ਇੱਕ ਗੱਲ ਦਾ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਤੁਹਾਨੂੰ ਸ਼ਨੀਵਾਰ ਜਾਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਇਹ ਦੋ ਦਿਨ ਤੁਹਾਨੂੰ ਦੱਸੇ ਹਨ, ਇਹਨਾਂ ਦੋਹਾਂ ਦਿਨਾਂ ਵਿੱਚੋਂ ਕਿਸੇ ਵੀ ਦਿਨ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਸਵੇਰੇ ਨਹਾ ਧੋ ਕੇ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਦੇਖੋਗੇ ਕੁਝ ਉਪਾਅ ਰਾਤ ਵਿੱਚ ਕੀਤੇ ਜਾਂਦੇ ਹਨ, ਕੁਝ ਦਿਨ ਵਿੱਚ, ਲੇਕਿਨ ਇਸ ਉਪਾਅ ਨੂੰ ਤੁਹਾਨੂੰ ਸਵੇਰੇ ਕਰਨਾ ਹੈ। ਜਦੋਂ ਤੁਸੀਂ ਨਹਾ ਧੋ ਕੇ ਤਿਆਰ ਹੋ ਜਾਓ ਤਦ ਹੀ ਇਸ ਨੂੰ ਕਰੋ। ਇਸ ਉਪਾਅ ਨੂੰ ਕਰਨ ਵਿੱਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਪੰਜ ਤੋਂ ਦਸ ਮਿੰਟ ਹੀ ਲੱਗਣਗੇ। ਬਾਕੀ ਚੀਜ਼ਾਂ ਨੂੰ ਸੁੱਕ ਜਾਣ ਤੋਂ ਬਾਅਦ ਜਲਾ ਦਿਓ ਤੇ ਅਤੇ ਕਪੂਰ ਦੇ ਜਲ ਨੂੰ ਕਿਸੇ ਵੀ ਗੰਦੀ ਜਗ੍ਹਾ ਤੇ ਪਾ ਦਿਓ, ਤਾਂ ਤੁਹਾਡੇ ਦੁਸ਼ਮਣ ਦੀ ਬੁਰੀ ਸ਼ਕਤੀ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਵੇਗੀ। ਉਹ ਜਿਸ ਤਾਕਤ ਤੇ ਉਛਲਦਾ ਸੀ, ਉਹ ਸਾਰੀ ਤਾਕਤ ਉਸ 'ਤੇ ਖਤਮ ਹੋ ਜਾਵੇਗੀ। ਸੰਗਤ ਜੀ, ਇਹ ਬਹੁਤ ਹੀ ਜ਼ਬਰਦਸਤ ਅਤੇ ਸ਼ਾਨਦਾਰ ਉਪਾਅ ਹੈ, ਇਸ ਨੂੰ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।